ਇੱਕ ਵਾਰ ਦੀ ਗੱਲ ਆ, ਇੱਕ ਬੱਚੇ ਦੇ ਦਾਦਾ ਜੀ ਸੁਬਾਹ ਪਾਠ ਕਰੀ ਜਾਂਦੇ ਸੀ, ਆਪਣੀ ਪੂਜਾ ਕਰ ਰਹੇ ਸੀਗੇ ਅਤੇ ਬੱਚਾ ਹਰ ਰੋਜ਼ ਦੇਖਦਾ ਉਹਨਾਂ ਨੂੰ ਅਤੇ ਉਹ ਵੀ ਜਿੱਦ ਕਰਦਾ ਕਿ ਮੈਂ ਵੀ ਤੁਹਾਡੇ ਨਾਲ ਪਾਠ ਪੂਜਾ ਦੇ ਵਿੱਚ ਸ਼ਾਮਲ ਹੋਣਾ। ਪਰ ਦਾਦਾ ਜੀ ਇੰਨੇ ਬਿਜੀ ਸਨ ਕਿ ਉਸ ਦੀ ਗੱਲ ਧਿਆਨ ਨਾਲ ਨਾ ਸੁਣਦੇ ਅਤੇ ਉਹਨੂੰ ਕਦੇ ਮੌਕਾ ਹੀ ਨਹੀਂ ਮਿਲਦਾ ਸੀਗਾ ਵੀ ਉਹਨਾਂ ਦੇ ਨਾਲ ਬੈਠ ਕੇ ਪਾਠ ਪੂਜਾ ਵਿੱਚ ਸ਼ਾਮਲ ਹੋਣ ਦਾ। ਅਤੇ ਇੱਕ ਦਿਨ ਕੀ ਹੋਇਆ ਕਿ ਦਾਦਾ ਜੀ ਸ਼ਾਮ ਨੂੰ ਪਾਠ ਪੂਜਾ ਕਰਨ ਤੋਂ ਲੇਟ ਹੋ ਗਏ ਅਤੇ ਬੱਚੇ ਨੇ ਇਸ ਸਮੇਂ ਦਾ, ਮੌਕੇ ਦਾ ਫਾਇਦਾ ਉਠਾ ਕੇ ਅਤੇ ਉਹ ਪਾਠ ਪੂਜਾ ਉਵੇਂ ਦਾਦਾ ਜੀ ਨੂੰ ਵੇਖਦਾ ਸੀ ਅਤੇ ਉਸੇ ਤਰ੍ਹਾਂ ਕਰਨ ਲੱਗ ਪਿਆ। ਅਤੇ ਫਿਰ ਅਚਾਨਕ ਦਾਦਾ ਜੀ ਆਏ ਅਤੇ ਉਹਨੂੰ ਪਾਠ ਪੂਜਾ ਕਰਦੇ ਨੂੰ ਵੇਖ ਕੇ ਉਹ ਦਰਵਾਜ਼ੇ ਦੇ ਓਹਲੇ ਖੜ੍ਹ ਗਏ ਅਤੇ ਉਹਨੂੰ ਦੇਖਣ ਲੱਗੇ ਕਿ ਉਹ ਬੜੀ ਸ਼ਰਧਾ ਨਾਲ ਉਸੇ ਤਰ੍ਹਾਂ ਹੀ ਅਗਰਬੱਤੀ ਲਾ ਕੇ ਜੋ ਵੀ ਪੂਜਾ ਸਮੱਗਰੀ ਹੁੰਦੀ ਹੈ ਉਸੇ ਤਰ੍ਹਾਂ ਕਰ ਰਿਹਾ ਸੀ ਅਤੇ ਨਾਲ ਉਹਨੇ ਅਰਦਾਸ ਸ਼ੁਰੂ ਕੀਤੀ। ਭਗਵਾਨ ਦੇ ਮੂਹਰੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਅਤੇ ਕਹਿਣ ਲੱਗਾ ਕਿ ਹੇ ਭਗਵਾਨ, ਮੇਰੇ ਦਾਦਾ ਦਾਦੀ ਨੂੰ ਠੀਕ ਰੱਖਣਾ, ਕਿਉਂਕਿ ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਮੈਨੂੰ ਚਾਕਲੇਟ ਕੌਣ ਲੈ ਕੇ ਦੇਊਗਾ। ਫਿਰ ਉਹ ਕਹਿਣ ਲੱਗਾ ਕਿ ਹੇ ਭਗਵਾਨ, ਮੇਰੇ ਦੋਸਤਾਂ ਨੂੰ ਵੀ ਠੀਕ ਰੱਖਣਾ, ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਮੈਂ ਕਿਹਦੇ ਨਾਲ ਖੇਡੂੰਗਾ। ਮੇਰੇ ਮਾਤਾ ਪਿਤਾ ਨੂੰ ਠੀਕ ਰੱਖਣਾ, ਸਾਡੇ ਘਰ ਦੇ ਕੁੱਤੇ ਨੂੰ ਠੀਕ ਰੱਖਣਾ, ਉਹਨਾਂ ਬਿਨਾਂ ਘਰ ਦੀ ਰਾਖੀ ਕੌਣ ਕਰੂਗਾ। ਅਤੇ ਫਿਰ ਅਖੀਰ 'ਤੇ ਕਹਿੰਦਾ ਕਿ ਹੇ ਭਗਵਾਨ, ਤੁਸੀਂ ਬੁਰਾ ਨਾ ਮਨਾਇਓ ਅਤੇ ਇਹਨਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਠੀਕ ਰੱਖਣਾ, ਕਿਉਂਕਿ ਜੇ ਤੁਹਾਨੂੰ ਕੁਛ ਹੋ ਗਿਆ ਤਾਂ ਤੁਹਾਡੇ ਨਾਲ ਹੀ ਸਾਰਾ ਕੁਛ ਆ, ਦੂਜਿਆਂ ਦਾ ਕੀ ਬਣੂਗਾ। ਇਹ ਸਾਰੀਆਂ ਗੱਲਾਂ ਸੁਣ ਕੇ ਦਾਦਾ ਜੀ ਦੀਆਂ ਅੱਖਾਂ 'ਚ ਪਿਆਰ ਦੇ ਆਂਸੂ ਆ ਗਏ ਅਤੇ ਉਹ ਮਨ ਹੀ ਮਨ 'ਚ ਆਪਣੇ ਆਪ ਨੂੰ ਕਹਿਣ ਲੱਗੇ ਕਿ ਇਹ ਅਰਦਾਸ ਤਾਂ ਮੈਂ ਕਦੇ ਵੀ ਕੀਤੀ ਜਾਂ ਸੁਣੀ ਨਹੀਂ ਸੀਗੀ। ਅਤੇ ਇੱਕ ਬੱਚੇ ਦੀ ਸੱਚੀ ਭਾਵਨਾ ਇਹਦੇ ਵਿੱਚ ਅਤੇ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈਗੀ ਕਿ ਬੱਚੇ ਕਿੰਨੇ ਸੱਚੇ ਦਿਲੋਂ ਅਰਦਾਸ ਕਰਦੇ ਆ ਅਤੇ ਬੱਚਿਆਂ ਦੀ ਰੱਬ ਅਰਦਾਸ ਆ ਬਹੁਤ ਜਲਦੀ ਸੁਣਦਾ ਅਤੇ ਸੁਣਦਾ ਵੀ ਜ਼ਰੂਰ ਆ। ਇਸ ਲਈ ਪਾਠ ਪੂਜਾ ਕਰਦੇ ਸਮੇਂ ਆਪਣੇ ਬੱਚਿਆਂ ਨੂੰ ਵੀ ਵਿੱਚ ਸ਼ਾਮਲ ਕਰਿਆ ਕਰੋ।